अरे तो अब देखा नहीं यार।
ਤੂੰ ਯਾਰ ਮੈਂ ਪੱਕਾ ਜਾ ਯਾਰ।
ਦੱਸ ਤਾਂ ਦੇ ਕੁਛ।
ਪਹਿਲਾਂ ਲੜਾਈ ਤੇਰੇ ਨਾਲ ਹਾਂ ਹੀ ਰਹੀ, ਸਾਰੀ ਉਮਰ ਨਿਕਲ ਗਈ।
ਹਾਂ ਨਾ ਫੜਾ ਦੇ।
ਹੱਥ ਕਰ ਲੈ, 11.5 ਦਾ ਹੋ ਗਿਆ।
ਨਹੀਂ ਨਹੀਂ, 11 ਆਖਿਆ ਯਾਰ ਆਪਾਂ ਨਾ ਆਪਾਂ ਵੇਚਣਾ ਬੱਕਰਾ ਯਾਰ ਗਾਂ ਜੇ।
ਉਹ ਜੇਬ ਚ ਪਾ ਲਾ, ਚੰਗਾ ਰਹੇਗਾ। 5-400 ਨੂੰ ਵਾਂਝੂ ਹੋਰ ਇਹਦੇ ਚ ਕੋਈ ਘਰ ਪਾ ਲੂ ਉਹ।
ਰਹਿਣ ਦੇ ਨਰੂ, ਰਹਿਣ ਦੇ, ਧੱਕਾ ਕਰ ਦੂੰ ਨਰੂ।
ਉਹ ਕੋਈ ਨਹੀਂ, ਖੜ ਜਾ, ਕੋਈ ਨਹੀਂ।
ਉਹ ਰਹਿਣ ਦੇ ਬਈ ਯਾਰ, ਉਹ ਨਹੀਂ ਮੈਨੂੰ ਪਤਾ, ਰਹਿਣ ਦੇ, ਹੈ ਨਹੀਂ ਬੱਕਰੇ ਦਾ।
ਉਹ ਮੈਂ ਪਿੰਡ ਜਾਂਦੀ ਕਰਦਾ, ਮੜੀ ਚ ਕਰ ਲੈਂਦੇ
ਉਹ ਦਾਮ ਹੈ ਨਹੀਂ ਬੱਕਰੇ ਜਿੰਨਾ ਜਿੰਨਾ ਤੂੰ ਲਾਈ ਜਾਂਦਾ।
ਮਾਲਾ ਲੈ।
ਵੱਟ ਕੇ।
ਓ ਯਾਰ ਜਾ ਯਾਰ, ਉਹ ਤਾਂ ਗਲਤ ਨਹੀਂ ਕਰਦਾ, ਦੇ ਪੈਸੇ।
9000 ਰੁਪਏ।
40 ਕਿਲੋ ਕਿਹੜੇ ਲੋਡ ਕਰੇਗਾ ਇਹਨੂੰ ਤੂੰ?
ਹਾਂ, ਵਜਨ ਦਾ ਬਾਪੂ ਯਾਰ ਬਕਸਰ ਦਾ ਵਜਨ ਵਿਗੜਿਆ ਨਾ ਦੇਖੀ ਉਹ ਜਿਹੜੇ
ਤੇਰੇ ਹਿਸਾਬ ਤੇ ਆ ਜਾ।
ਵਜਨ
ਉਹ ਤਾਂ ਤੈਨੂੰ ਇਹ ਵਜਨ ਤਾਈਓ ਲਾਇਆ।
ਕੰਡੇ ਦੇ ਲੈ ਜਾ। ਕੀ ਆ ਤੇ
9000 ਕਹਿਦਾ ਮੈਂ ਦੇ ਦਿੰਦਾ ਵੇਖ ਲੈ।
ਹੈਂ?
20 ਕੰਨ ਮਿਲਕਾ ਯਾਰ ਪਤਾ ਨਹੀਂ।
ਬੋਲ ਬੋਲ ਬੋਲ।
10 ਵਾਲਾ ਫੜ ਲਾ ਲੈ ਸਾਈ ਫੜ ਲਾ, ਮੈਨੂੰ ਕੀ ਕਰਦੇ ਤੂੰ ਪਤਾ ਹੀ
ਪੈਸੇ ਤੇਰੇ ਕਿੱਧਰ? ਪੈਸੇ ਮੈਂ ਦੇ ਦੇਣਾ ਬਾਈ ਤੇਰੇ।
ਨਹੀਂ ਨਹੀਂ, ਪੈਸੇ ਤਾਂ ਆਪਾਂ
ਜੇ ਕਵੇਂ ਲੱਖ ਰੁਪਏ ਜ਼ਿੰਮੇਵਾਰੀ ਲਾ ਲੂੰ ਤੇਰੀ।
ਲੋੜ ਹੀ ਨਹੀਂ ਇੰਨੇ ਕੁ ਤਾਂ ਮਾਰਾ ਹੀ ਕਿਰਪਾ ਜੇ ਕੀ।
ਹਾਂ, ਇੰਨੇ ਤਾਂ ਮੈਂ ਇੱਥੇ ਹੁੰਦੇ। ਕਿੰਨੇ ਦੇ ਕਹਿੰਦਾ? ਆ ਨਾ ਲੈ ਯਾਰ, ਚੱਲ ਤੂੰ ਯਾਰ ਕਿਵੇਂ ਵੇਚੂ ਯਾਰ ਬਾਈ?
ਠੀਕ ਪਤਾ ਨਹੀਂ ਉਹਨਾਂ ਦਾ ਕੀ। ਵੇਖ ਰਾਮ ਯਾਰ, 35 35,000 ਦੇ ਬੋਕ ਵਿਕੀ ਜਾਂਦੇ।
2000 ਰੁਪਏ ਨੂੰ ਕਿਲੋ ਮੀਟ ਵੇਚਦਾ ਨਾ ਤੂੰ?
ਉਹ 40 ਕਿਲੋ ਲੈ ਜਾਂਦਾ ਕਿਹੜਾ
ਕਿਹੜੀ ਦੁਕਾਨ ਤੇ ਲੈ ਜਾ, ਪੋਸਟਰ ਤੇ ਦਿਖਾ।
ਮੈਨੂੰ ਕਿ ਆਪਾਂ ਖਾਣਾ ਨਹੀਂ।
ਚੱਲ ਐਂ ਕਰ, ਗੱਡੀ ਲੈ ਕਰਾ ਕੇ ਬਾਪੂ ਨੂੰ ਲੈ ਕੇ ਚੱਲੀ।
ਪਰਲੋ ਮੜਾ ਹੱਥ ਪਾਸੇ ਨੂੰ।
ਸਾਰੇ ਮੰਡੀਆਂ ਵਿਖਾ ਜਿਹੜੇ ਜੇ ਉਹਨੇ 2500 500 ਤੋਂ ਵੱਧ ਕਹਦਾ 2000 ਨੂੰ ਜਿੱਥੇ ਹੱਥ ਤੈਨੂੰ ਬੱਕਰਾ ਤੇਰਾ 20 ਦਾ ਹੀ ਲਵਾਂਗੇ।
ਉਧਰ ਸਾਹਮਣੇ ਜਿਹੜੇ ਵੱਡਾ ਬੋਕ ਵੇਚਣਾ
ਆਪਾਂ ਅੰਮ੍ਰਿਤਸਰ ਚੱਲਦੇ ਆ ਪਹਿਲਾਂ, ਫੇਰ ਚੱਲਾਂਗੇ ਉੱਥੇ ਮਾਲ। ਔਰ ਵੱਡੀਆਂ ਜੇ ਪਰ ਪੜਤਾਲ ਕਰੀਏ 2-2000 ਨੂੰ ਕਿਤੇ ਕਿਹੜਾ ਵਿਕਦਾ ਹੋਵੇ।
10 ਲਾਇਆ ਮੈਨੂੰ ਲੱਗਦਾ ਹਨਾ।
ਬਾਪੂ ਵਜਨ ਹੀ ਵੇਖਣਾ, 20 ਕਿਲੋ ਬੱਕਰਾ 10,000 ਦੇ ਬੰਦਾ 500 ਦੇ ਹਿਸਾਬ ਨਾਲ। ਹੁਣ ਜੋੜ ਲਾ ਪਾਓ 10।
ਯਾਰ ਇਹ ਨਿਆਣਾ ਤਾਂ ਨਹੀਂ, ਇਹਦੇ ਮੇਰੇ ਘਰੇ ਵੀ ਇਹਦੇ ਨਾਲ ਇਹੀ ਲੜਾਈ ਹੁੰਦੀ ਹੈ। ਤੂੰ ਆਂਦਾ ਆਉਂਦਾ ਨਹੀਂ ਮੇਰੇ ਨਾਲ, ਮੈਂ ਕਿਹਾ ਤੇਰੇ ਨਾਲ ਤੇ ਆਵਾਂ ਕੀ ਲੈਣ।
ਹਾਂ, ਵਜਨ ਹੀ ਵੇਖਣਾ, ਵਜਨ ਜਿੱਥੇ ਮਰਜ਼ੀ ਅੰਮ੍ਰਿਤਸਰ ਲੈ ਜਾ ਇਹਨਾਂ ਨੂੰ, ਮਲੇਰਕੋਟਲੇ ਲੈ ਜਾ, ਕਿੱਥੇ ਲੈ ਜਾ, ਵਜਨ ਹੀ ਵਿਕੂਗਾ। ਕਾਟੂਗਾ ਮਾਲ।
ਯਾਰ ਰਾਹ ਹੀ ਇਹਨਾਂ ਦਾ, ਇਹ ਰਾਹ ਹੀ ਇਹਨਾਂ ਦੇ।
ਹੋਰ ਦੱਸ, ਰਾਹੀ ਬੱਕਰੇ ਰਾਹ ਚੀਜ਼ ਦੇ ਵਿੱਚ
ਉਹਨੇ ਬੱਕਰੀਆਂ 'ਚ ਤਾਂ ਇਹਨੇ ਬੋਕ ਨਹੀਂ ਰੱਖਣਾ, ਵੇਚਣਾ ਲੈ ਜਾ ਕੇ।
ਹਾਂ,
ਕੋਈ 1500 ਇਹਨੂੰ ਬਣ ਜੂ, ਆਹੀ ਹੁੰਦਾ ਇਹ 'ਚ।
ਇਹ ਮਾਲ ਤਾਂ ਬਣੀ ਜਾਂਦੇ, ਇਕੱਠੇ ਵੇਚਣਾ।
ਹਾਂ, ਬੱਕਰ ਇਹ ਵੀ ਪੰਜ ਚਾਰ ਹੋਰ ਆ ਨਾਲ ਵਿੱਚ ਰਲਾ
ਜਾ ਮੇਰੇ ਕੋਲ ਚਾਰ ਬੋਕ ਘਰੇ ਫਿਰਦੇ ਆ, ਘਰੇ ਬੋਕ ਫਿਰਦੇ ਚਾਰ ਪੰਜ, ਜਾਂ ਜੇ ਬੱਕਰੇ ਫਿਰਦੇ, ਚੋਟੀ ਬਣ ਜਾਣੀ ਇਹਦੇ ਨਾਲ।
ਚੀਜ਼ ਕੋਈ ਤਰੀਕੇ ਨਾਲ ਵਿਕ ਜੇ ਨਾ, ਉਹਦਾ ਬਣਦਾ ਵੀ ਹਾਂ।
ਚੱਲ ਮੈਂ
ਫੇਰ ਤੇਰੀ ਦੀ ਖੁਸ਼ੀ ਹੈ ਨਾ ਯਾਰਾਂ ਨਾਲ ਭਾਈ ਇਹਦੇ ਨਾਲ ਧੱਕਾ ਕਰੇ ਗਰੀਬ ਨੂੰ ਨਾ ਬਣਿਆ।
ਫਰਕ ਹੀ ਵਾਲਾ ਫਿਰ
ਹੂੰ ਆਹ ਮਾਲ ਲੈ ਲੈ ਯਾਰ, ਸੱਤ ਬੱਕਰੀਆਂ
ਨਹੀਂ ਯਾਰ।
ਦੇਣਾ ਨਹੀਂ ਉਹਨੇ।
ਸੱਤੇ ਲੈ ਲੈ, 30,000 ਲਾਇਆ।